ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਲੜਕੇ ਤੇ ਲੜਕੀਆਂ ਦੇ ਰਿਸ਼ਤੇ ਲੈ ਕੇ ਆਏ ਹਾਂ ਜੀ ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਸਿੱਧੀ ਗੱਲਬਾਤ ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਲੁਧਿਆਣਾ ਕਾਸਟ ਗੋਲਡ ਸਮਿਥ ਸਿੱਖ ਉਮਰ 6 1994 ਕੱਦ 5 ਫੁੱਟ 8 ਇੰਚ ਉੜਾਈ ਗ੍ਰੈਜੂਏਟ ਡਿਪਲੋਮਾ ਇਲੈਕਟ੍ਰੋਨਿਕ ਐਂਡ ਕਮਿਊਨੀਕੇਸ਼ਨ ਇੰਜੀਨੀਅਰਿੰਗ ਭੈਣ ਇੱਕ ਮੈਰਿਡ ਪਰ ਇੱਕ ਮੈਰਿਡ ਜੂਕੇ ਪਿਤਾ ਮੈਨੇਜਰ ਮਾਤਾ ਹਾਊਸ ਵਾਈਫ ਵੈਸ਼ਨੋ ਪਰਵਾਰ ਇਹ ਕਾਮੇ ਜੀ ਇਹਨਾਂ ਦਾ ਲੜਕਾ ਜੂਕੇ ਦੇ ਵਿੱਚ ਵਰਕ ਪਰਮਿਟ ਤੇ ਆਪਣਾ ਬਿਜ਼ਨਸ ਹੈ ਤੇ ਆਮਦਨ 8 ਤੋਂ 10 ਲੱਖੀ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਜਿਸਟਰ ਨੋਟ ਕਰੋ ਜੀ ਨਾਮ ਸਿੰਘ ਪਤਾ ਫਰੀਦਕੋਟ ਕਾਸਟ ਜੱਟ ਸਿਕ ਗੋਤ ਬਰਾੜ ਕੱਦ 5 ਫੁੱਟ 8 ਇੰਚ ਪੜ੍ਹਾਈ ਪਲੱਸ 2 ਡਿਪਲੋਮਾ ਇਨ ਕੰਪਿਊਟਰ ਐਪਲੀਕੇਸ਼ਨ ਕੰਮ ਇਹ ਜੀ ਇਨਾਂ ਦਾ 12 ਕਿੱਲੇ ਚ ਬੀ ਨੇ ਡਬਲ ਸਟੋਰੀ ਕੋਠੀਏ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਆ ਤੇ ਮਾਤਾ ਹਾਊਸ ਵਾਈਫ ਨੇ ਵੈਸਟਰੋ ਪਰਿਵਾਰ ਅਤੇ ਪਰਿਵਾਰ ਦੀ ਮੰਗੇ ਕੁੜੀ ਕੈਨੇਡਾ ਚ ਆਸਟ੍ਰੇਲੀਆ ਦੀ ਪੀਆਰ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਬਰਨਾਲਾ ਕਾਸਟ ਜਟ ਸਿਕ ਗੋਤ ਢਿੱਲੋ ਉਮਰ 1995 ਕੱਦ 6 ਫੁੱਟ ਪੜਾਈ ਪਲੱਸ 2 ਆਈਟੀਆਈ ਇਲੈਕਟ੍ਰੀਸ਼ੀਅਨ ਬੀਏ ਪਜੀਡੀਸੀਏ ਪੈਨ ਏਕੇ ਮੈਰਿਡ ਦੇ ਪਿਤਾ ਐਕਸਪਾਇਰ ਨੇ ਮਾਤਾ ਹਾਊਸ ਵਾਈਫ ਨੇ ਵੈਸ਼ਨੋ ਪਰਿਵਾਰ ਇਤੇ ਕਾਮੇ ਜੀ ਇਹਨਾਂ ਦਾ ਪ੍ਰਾਈਵੇਟ ਬੈਂਕ ਦੀ ਨੌਕਰੀ ਕਰਦੇ ਆ ਤੇ ਪਰਿਵਾਰ ਦੀ ਮੰਗੇ ਕੁੜੀ ਪੜੀ ਲਿਖੀ ਘਰੇਲੂ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਅੱਜ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੋ ਨੀ ਉਹ ਤਾਂ ਸਾਡੇ ਦਿੱਤੇ ਗਏ WhatsApp ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ प्रदीप ਗਰੇਵਾਲ ਕਾਸਟ ਜਟ ਸਿੱਖ ਉਮਰ 19 ਜੁਲਾਈ 1987 ਕੱਦ 5 10 ਪੜਾਈ ਬੈਚਲਰ ਇਨ ਕੰਪਿਊਟਰ ਐਪਲੀਕੇਸ਼ਨ ਡਿਪਲੋਮਾ ਇਨ ਜਨਰਲ ਸਟੱਡੀਜ਼ ਡਿਪਲੋਮਾ ਇਨ ਹਾਰਡਵੇਅਰ ਐਂਡ ਨੈਟਵਰਕਿੰਗ ਪਿਤਾ ਰਿਟਾਇਰ ਬਿਜ਼ਨਸਮੈਨ ਮਾਤਾ ਹਾਊਸ ਵਾਈਫ ਪ੍ਰਾ ਇੱਕ ਮੈਰਿਡ ਤੇ ਕਾਮਯਾਬੀ ਇਹਨਾਂ ਦਾ ਲੜਕਾ ਕੈਨੇਡਾ ਸਿਟੀਚਨ ਰੈਸਟੋਰੈਂਟ ਬਿਜ਼ਨਸ ਦਾ ਕਾਮੇ ਤੇ ਪਰਿਵਾਰ ਦੀ ਮੰਗੇ ਕੁੜੀ ਐਨਆਰਆਈ ਬੀਸੀ ਤੋਂ ਜਾਂ ਮਾਲਵੇ ਇਲਾਕੇ ਦੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਤੇ ਛੋਟੇ ਪਰਿਵਾਰ ਤੋਂ ਹੋਵੇ ਹੋਰ ਕੋਈ ਮੰਗ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਵਰਨਦੀਪ ਸਿੰਘ ਗੁਰ ਸਿੱਖ ਪਤਾ ਰਾਮਪੁਰਾ ਫੂਲ ਕਾਸਟ ਰਾਮਗੜੀਆ ਸਿੱਖ ਗੋਤ ਸੋਹਲ ਉਮਰ 25/7/1996 ਕੱਦ 5'7 ਪੜ੍ਹਾਈ 10th ਪਾਸ ਭੈਣਾ ਚਾਰ ਨੇ ਮੈਰਿਡ ਨੇ ਰਾ ਇੱਕੇ ਅਨਮੈਰਿਡੇ ਫੈਮਿਲੀ ਦੇ ਵਿੱਚ ਮਾਤਾ ਪਿਤਾ ਨੇ ਤੇ ਕਾਮੇ ਜੀ ਇਹਨਾਂ ਦਾ ਲੜਕਾ ਕਾਰਪੇਂਟਰ ਦੀ ਜੋਬ ਕਰਦਾ ਹੈ ਨਸ਼ੇ ਤੋਂ ਰਹਿਤ ਤੇ ਪਰਿਵਾਰ ਦੀ ਮੰਗੇ ਕੁੜੀ ਘਰੇਲੂ ਹੋਵੇ ਵਧੀਆ ਸਿੰਪਲ ਹੋਵੇ ਭਾਵੇਂ ਘੱਟ ਪੜ੍ਹੀ ਲਿਖੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗੁਰਵਿੰਦਰ ਸਿੰਘ ਪਤਾ ਹੰਸਕਲਾ ਜ਼ਿਲ੍ਹਾ ਲੁਧਿਆਣਾ ਕਾਸਟ ਜਰ ਸਿੱਖ ਗੋਤ ਸਰਨਾ ਉਮਰ 1 8 1992 ਪੜਾਈ ਕਨਵਰਟ ਐਜੂਕੇਟਿਡ ਐਂਡ ਡਿਪਲੋਮਾ ਇਨ ਪਲੰਬਿੰਗ ਤੇ ਪੈਨ ਏਕੀ ਮੈਰਿਡ ਐ ਸੈਟਲ ਕੈਨੇਡਾ ਤੇ ਕੰਮ ਇਹ ਜੀ ਲੜਕਾ ਕੈਨੇਡਾ ਵਿਸਟਰ ਵੀਜੇ ਤੇ ਆ ਚਾਰ ਕਿੱਲੇ ਜ਼ਮੀਨ ਹੈ ਤੇ ਤਾਂ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਪੰਜਾਬ ਤੋਂ ਕੈਨੇਡਾ ਤੋਂ ਦਿੱਤੇ ਗਏ ਨੰਬਰਾਂ ਤੇ ਉਸੀ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿਮਰਨਜੀ ਸਿੰਘ ਪਤਾ ਸਮਰਾਲਾ ਏਰੀਆ ਕਾਸਟ ਜੱਟ ਸਿਕ ਗੋਤ ਢਿੱਲੋ ਸੰਧੂ ਉਮਰ 18 ਸੇ 2000 ਕੱਦ 6 ਫੁੱਟ ਪੜਾਈ ਪਲੱਸ 2 ਨਾਨ ਮੈਡੀਕਲ ਐਂਡ ਡਿਪਲੋਮਾ ਸੰਗੀਤ ਵਿਦਿਆਲਿਆ ਆਫ ਸ਼ਰੂਮਣੀ ਕਮੇਟੀ ਪਿਤਾ ਅਮਰਜੀਤ ਸਿੰਘ ਤੇ ਭੈਣਾਂ ਦੋਨੇ ਮੈਰਿਡ ਨੇ ਕੰਮ ਇਹ ਜੀ ਇਹਨਾਂ ਦਾ ਟੀਚਰ ਇਨਨਿਸ਼ਾਨ ਨੇ ਸਿੱਖੀ ਅਕੈਡਮੀ ਤથા ਵਾਜੇ ਕਖੰਡੂਰ ਸਹਿਬ 5.5 ਕਿੱਲੇ ਜ਼ਮੀਨ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਘਰੇਲੂ ਗੁਰਸਿੱਖ ਪਰਿਵਾਰ ਦੀ ਹੋਵੇ ਗੁਰਸਿੱਖ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਰਾਮ ਰਾਹੁਲ ਨੂਰੀ ਉਮਰ 15 1998 ਪਲੇਸ ਚੰਡੀਗੜ੍ਹ ਕੱਦ 5 ਫੁੱਟ 7 ਇੰਚ ਪਿਤਾ ਜਤਿੰਦਰ ਕੁਮਾਰ ਕਾਮੇ ਜੀ ਇਲੈਕਟ੍ਰਿਕ ਸ਼ਾਪ ਮਾਤਾ ਪਰਮਿੰਦਰ ਕੌਰ ਕਾਮੇ ਜੀ ਇਹਨਾਂ ਦਾ ਹਸਪੀਟਲ ਨਰਸ ਪੜਾਈ ਬੀਏ ਐਲਐਲਬੀ ਐਡਵੋਕੇਟ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਪਿਤਾ ਗੋਤ ਨੂਰੀ ਮਾਤਾ ਗੋਤ ਤੌਣਕ ਕਾਸਟ ਕੈਸ਼ਪ ਰਾਜਪੂਤ ਬੈਨ ਏਕੇ ਐਂਡ ਮੈਰੀਡ ਪਰਿਵਾਰ ਦੀ ਮੰਗੇ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ ਤੇ ਨੇੜੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਨੀਹਾ ਨੂਰੀ ਪਤਾ ਚੰਡੀਗੜ੍ਹ ਕਾਸਟ ਕਸ਼ਪ ਰਾਜਪੂਤ ਗੋਤ ਨੂਰੀ ਧੌਣਕ ਉਮਰ 12/8 1995 ਕੱਦ 5 ਫੁੱਟ 3 ਇੰਚ ਪੜਾਈ ਬੀਐਸਸੀ ਨਰਸਿੰਗ ਪਿਤਾ ਜਤਿੰਦਰ ਕੁਮਾਰ ਇਲੈਕਟ੍ਰਿਕ ਸ਼ਾਪ ਮਾਤਾ ਪਰਮਿੰਦਰ ਗੌਰ ਪ੍ਰਾਈਵੇਟ ਨੌਕਰੀ ਕਾਮੇ ਜੀ ਇਹਨਾਂ ਦਾ ਲੈਕਚਰਰ ਨੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੇ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਨਵਪ੍ਰੀਤ ਕੌਰ ਦਿਓਲ ਕੈਨੇਡਾ ਪੀਆਰ ਪਤਾ ਲੁਧਿਆਣਾ ਕਾਸਟ ਜੱਟ ਸਿੱਖ ਉਮਰ 29 ਸਾਲ ਕੱਦ 5 ਫੁੱਟ 3 ਇੰਚ ਪੜਾਈ ਬੈਚਲਰ ਪ੍ਰਾਇ ਇੱਕੇ ਮੈਰਿਡ ਐ ਕੈਨੇਡਾ ਫੈਮਿਲੀ ਦੇ ਵਿੱਚ ਮਾਤਾ ਪਿਤਾ ਕੈਨੇਡਾ ਦੇ ਲੜਕੀ ਸ਼ੋਰਟ ਟਾਈਮ ਡਿਵੋਰਸਡ ਐ ਦੀ ਪਰਿਵਾਰ ਦੀ ਮੰਗੇ ਜੀ ਮੁੰਡਾ ਵਧੀਆ ਪਰਿਵਾਰ ਦਾ ਵੈਲ ਸੈਟਲ ਬ੍ਰੈਂਟਨ ਦੇ ਵਿੱਚ ਹੋਵੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਔਰ ਪੁੱਤਰੀ ਨਵਜੋਤ ਸਿੰਘ ਇੰਡੀਅਨ ਰੇਲਵੇ ਦੇ ਵਿੱਚ ਜੌਬ ਤੇ ਸੈਲਰੀ ਮਾਤਾ ਹਾਊਸ ਵਾਈਫ ਇੱਕ ਭਰਾ ਐਸਬੀਆਈ ਬੈਂਕ ਦੇ ਵਿੱਚ ਰਿਲੇਸ਼ਨਸ਼ਿਪ ਮਨੇਜਰ ਲੜਕੀ ਨੇ ਪਲੱਸ 2 ਰੇਲਵੇ ਤੋਂ ਇੰਜੀਨੀਅਰਿੰਗ ਦੇ ਵਿੱਚ ਡਿਪਲੋਮਾ ਕੀਤਾ ਹੈ ਤੇ ਬਿਊਟੀ ਪਾਰਲਰ ਦਾ ਕੰਮ ਵੀ ਜਾਣਦੀ ਹੈ ਕਾਸਟ ਮਜਬੀ ਸਿੱਖ ਗੋਤ ਲੱਧਰ ਏਰੀਆ ਅੰਮ੍ਰਿਤਸਰ ਤੋਂ ਬੁਲਾਉਂ ਕਰਦੇ ਆ ਤੇ ਪਰਿਵਾਰ ਦੀ ਮਾਇੰਗੇ ਚ ਮੁੰਡਾ ਸਰਕਾਰੀ ਚ ਹੋਵੇ ਜਾਂ ਆਪਣਾ ਚੰਗਾ ਬਿਜ਼ਨਸ ਹੋਵੇ ਫੈਮਿਲੀ ਛੋਟੀ ਹੋਵੇ ਤੇ ਜਾਤ ਪਾਤ ਦਾ ਕੋਈ ਚੱਕਰ ਨਹੀਂ ਨਾਨ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਹਿੰਦੂ ਖਤਰੀ ਪਾਸੇ ਲੜਕੀ ਪਤਾ ਲੁਧਿਆਣਾ ਉਮਰ 24 ਨਵ 1990 ਕੱਦ 5 ਫੁੱਟ 4 ਇੰਚ ਪੜਾਈ ਗ੍ਰੈਜੂਏਸ਼ਨ ਵਿਦ ਪੀਜੀਡੀਸੀ ਇਨ ਕੰਪਿਊਟਰ ਲੜਕੀ ਮੰਗਲੀ ਕੇ ਤੇ ਪਰਿਵਾਰ ਦੀ ਮੰਗੇ ਜੀ ਮੁੰਡਾ ਲੁਧਿਆਣੇ ਦੇ ਵਧੀਆ ਪਰਿਵਾਰ ਤੋਂ ਹੋਵੇ ਵਧੀਆ ਨੌਕਰੀ ਜਾਂ ਫਿਰ ਆਪਣਾ ਬਿਜ਼ਨਸ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਨਾਮ ਕੌਰ ਪਤਾ ਜ਼ਿਲ੍ਹਾ ਹreturnData ਗੜ ਕਾਸਟ ਜੱਟ ਸਿੱਖ ਗੋਤ ਸਿੱਧੂ ਬਰਾੜ ਉਮਰ 1999 ਕੱਦ 5 ਫੁੱਟ 5 ਇੰਚ ਪੜ੍ਹਾਈ ਬੀਏ ਪਾਸ ਪਰਿਵਾਰ ਦੀ ਮੰਗੇ ਜੀ ਮੁੰਡੇ ਦਾ ਕੋਈ ਵਧੀਆ ਆਪਣਾ ਬਿਜ਼ਨਸ ਹੋਵੇ ਜਾਂ ਜੋਬ ਕਰਦਾ ਹੋਵੇ ਤੇ 4 ਤੋਂ 5 ਕਿੱਲੇ ਜ਼ਮੀਨ ਹੋਵੇ ਤੇ ਪਰਿਵਾਰ ਵੈਸ਼ਨੋ ਹੋਵੇ ਨੇੜੇ ਵਾਲੇ ਕੀ ਇਹਨਾਂ ਨੂੰ ਸੰਪਰਕ ਕਰਨ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਤਹਿਸੀਲ ਪਾਇਲ ਜ਼ਿਲ੍ਹਾ ਲੁਧਿਆਣਾ ബ്രാമട്ട കനേഡാ ഉമര മീന സോ നബേ പഠി എം സൈ ടി എഡവാന്സ് ഡിപലോമ ഇൻ കനേഡാ പീ ആര കനേഡാരി കനേഡാ ഗോത് പേര കാസ് ഇച്ച കൈ ടി പ്രോഫെസ്മാനൂട്ടം പിതീ മനേജർ മാതാ ഹൗസ്വാഫ ਪਰਿਵਾਰ ਦੀ ਮੰਗੇ ਜੀ ਲੜਕਾ ਕੈਨੇਡਾ ਪੀਆਰ ਜਾਂ ਸਿਟੀਜ਼ਨ ਜਾਂ ਫਿਰ ਖੁਦ ਪੀਆਰ ਹੋ ਸਕਦਾ ਹੋਵੇ ਨਸ਼ੇ ਤੋਂ ਰਹਿਤ ਹੋਵੇ ਲੜਕੀ ਬੇਕਸੂਰ ਥੋੜਾ ਸਮਾਂ ਤਲਾਕਸ਼ੁਦਾ ਕੋਈ ਬੱਚਾ ਨਹੀਂ ਲੁਧਿਆਣਾ ਜ਼ਿਲ੍ਹਾ ਚ ਨਾ ਲੱਗਦੇ ਇਲਾਕੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਮੈਰਿਜ ਬਿਊਰੋ ਵਾਲੇ ਮਾਫ ਕਰਨਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਰਮਨਜੀਤ ਕੌਰ ਪਤਾ ਫਤਿਹਗੜ੍ਹ ਸਾਹਿਬ ਕਾਸਟ ਰਾਮਦਾਸੀਆ ਸਿੱਖ ਉਮਰ 24 ਤਿੰਨ 1998 ਗੋਤ ਬਿਸਨਪਾਲ ਪ੍ਰੈਜ ਪੜਾਈ ਪਲੱਸ 2 ਆਰਟਸ ਸਟਰੀਮ ਬੈਚਲਰ ਆਫ ਕੰਪਿਊਟਰ ਐਪਲੀਕੇਸ਼ਨ ਇਨ ਬਠਿੰਡਾ ਆਈ ਲੈਵਲ 6 ਬੈਂਡ ਪਿਤਾ ਦਵਿੰਦਰ ਸਿੰਘ ਐਕਸਪਾਇਰ ਮਾਤਾ ਮਨਜੀਤ ਕੌਰ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਏਰੀਆ ਚੰਡੀਗੜ੍ਹ ਉਮਰ 2 ਜੁਲਾਈ 1993 ਕੱਦ 5 ਫੁੱਟ 3 ਇੰਚ ਪੜ੍ਹਾਈ ਸੀ ਐਸਸੀ ਕੰਪਿਊਟਰ ਸਾਇੰਸ ਗ੍ਰੈਜੂਏਸ਼ਨ ਪਿਤਾ ਜਸਵੀਰ ਸਿੰਘ ਕੰਮ ਇਹ ਜੀ ਇਹਨਾਂ ਦਾ ਪ੍ਰੋਜੈਕਟ ਮਨੇਜਰ ਇਨ ਆਈਟੀ ਕੰਪਨੀ ਪਰਿਵਾਰ ਦੀ ਮੰਗੇ ਜੀ ਮੁੰਡਾ ਸੋਹਣਾ ਸੁਨੱਖਾ ਕਲੀਨ ਸ਼ੇਫ ਵਧੀਆ ਪਰਿਵਾਰ ਤੋਂ ਹੋਵੇ ਮੋਹਾਲੀ ਚੰਡੀਗੜ੍ਹ ਦੇ ਵਿੱਚ ਕੰਮ ਕਰਦਾ ਹੋਵੇ ਜਾਂ ਫਿਰ ਆਪਣਾ ਬਿਜ਼ਨਸ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਾਨੀਆ अरोड़ा ਪਤਾ ਅੰਮ੍ਰੇਸਰ ਕਾਸਟ अरोड़ा ਉਮਰ 1985 ਕੱਦ 5 ਫੁੱਟ 4 ਇੰਚ ਪੜਾਈ ਪਲੱਸ 2 ਪਾਸਪਰਾਡੋ ਮੈਰਿਡ ਪਿਤਾ ਐਕਸਪਾਇਰ ਮਾਤਾ ਹਾਊਸ ਵਾਈਫ ਪਰਿਵਾਰ ਦੀ ਮੰਗੇ ਜੀ ਮੁੰਡੇ ਦਾ ਵਧੀਆ ਬਿਜ਼ਨਸ ਹੋਵੇ ਸ਼ੋਰਟ ਟਾਈਮਡ ਵਾਸਟ ਆਲਸੋ ਕੰਟੈਕਟ ਤੇ ਜਲੰਧਰ ਲੁਧਿਆਣਾ ਚੰਡੀਗੜ੍ਹ ਮੋਹਾਲੀ ਏਰੀਏ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਉਡੇਕ ਸਿੰਘ ਸਰਦਾਰ ਪਤਾ ਕੋਹਾਯਾ ਫਾਜ਼ਿਲਕਾ ਕਾਸਟ ਮਗੂ ਖੱਤਰੀ ਉਮਰ 1992 ਪੜ੍ਹਾਈ ਐਮ ਐਸ ਕਮਿਊਨੀਕੇਸ਼ਨ ਮੈਥ ਈਟੇਟ ਪ੍ਰਾਇ 150 ਪੁਲਿਸ ਮੈਰਿਡ ਪੈਣਾ ਤਿੰਨ ਨੇ ਮੈਰਿਡ ਨੇ ਕਾਮੀ ਜੀ ਇਹਨਾਂ ਦਾ ਪ੍ਰਾਈਵੇਟ ਟੀਚਰ ਆਪਣਾ ਟਿਊਸ਼ਨ ਸੈਂਟਰ ਪੰਜ ਕਿਲੇ ਚ ਮੀਨ ਦੋਪਰਾ ਪਰਿਵਾਰ ਦੀ ਮੰਗੇ ਕੁੜੀ ਪੜ੍ਹੀ ਲਿਖੀ ਹੋਵੇ ਵਿਆਹ ਸਰਦਾ ਕਰਨਾ ਹੈ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੋਰ ਕਾਸਟ ਜੱਟ ਸਿਕੁੰਮਰ 32 ਸਾਲ ਕੱਦ 5 ਫੁੱਟ 2 ਇੰਚ ਪੜਾਈ ਬੀਐਸਸੀ ਨਰਸਿੰਗ ਤੇ ਕੰਮੇ ਚ ਨਿਊਜ਼ੀਲੈਂਡ ਪੀਆਰ ਨੇ ਜੋਬ ਇਨ ਹਸਪੀਟਲ ਤੇ ਪਰਿਵਾਰ ਦੀ ਮਹੰਗੇ ਮੁੰਡਾ ਸੋਨਾ ਸੁਨੱਖਾ ਪੜਿਆ ਲਿਖਿਆ ਹੋਵੇ ਬਿਜ਼ਨਸਮੈਨ ਖਾਨਦਾਨੀ ਪਰਿਵਾਰ ਤੋਂ ਹੋਵੇ ਨਸ਼ੇ ਤੋਂ ਰਹਿਤ ਹੋਵੇ ਉਮਰ 28 ਤੋਂ 32 ਸਾਲ ਤੱਕ ਹੋਵੇ ਕੱਦ 5 ਫੁੱਟ 7 ਇੰਚ ਤੱਕ ਹੋਵੇ ਤੇ ਜਰਸੀ ਕੁ ਫੈਮਿਲੀ ਤੋਂ ਹੋਵੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ ਦੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੇ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ഹീ അക നോട്ടോ ജി നമ്മ കജലരാണി പത്ത പട്ടിയസ്റ്റ മജഹബി സിഖ ഗോത് കല്യാണ പദ്ധ ഉമര നോ ഉണ്ടീ സോ പച്ച കോ ഇച്ച പഠി പലസ് ടൂ ഐ ടി പഠ ਇੱਕ ਮੈਰਿਡ ਭੈਣ ਆ ਦੋਨੇ ਪਿਤਾ ਇਲੈਕਟ੍ਰੀਸ਼ੀਅਨ ਮਾਤਾ ਹਾਊਸ ਵਾਈਫ ਤੇ ਕੰਮ ਵਿੱਚ ਕੁੜੀ ਦੁਬਈ ਦੇ ਵਿੱਚ ਕੰਮ ਕਰਦੀ ਏ ਤੇ ਪਰਿਵਾਰ ਦੀ ਮੰਗੇ ਮੁੰਡਾ ਦੁਬਈ ਦੇ ਵਿੱਚ ਹੋਵੇ ਜਾਂ ਫਿਰ ਕਿਸੇ ਹੋਰ ਕੰਟਰੀ ਦੇ ਵਿੱਚ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਹਾਂਜੀ ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਵੇਸ ਜੇ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਵੇ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਂਦਾ ਹੈ ਜੇਕਰ ਤੁਸੀਂ ਵੀ ਆਪਣੀ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਐਡ ਦੀ ਫੀਸ ਇੱਕ ਵਾਰ ਹੀ ਲਈ ਜਾਂਦੀ ਹੈ ਤੇ ਐਡ ਕੁਝ ਦਿਨ ਛੱਡ ਕੇ ਵਾਰ-ਵਾਰ ਲਗਾਈ ਜਾਂਦੀ ਹੈ ਜਿੰਨਾ ਟਾਈਮ ਤੱਕ ਤੁਹਾਡਾ ਰਿਸ਼ਤਾ ਨਹੀਂ ਹੋ ਜਾਂਦਾ ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ